ਨਾਮ ਹੈ ਜੀ ਤੁਹਾਡਾ?
ਰਾਣੋ।
ਅੱਛਾ, ਕਿੱਥੇ ਰਹਿੰਦੇ ਹੋ ਜੀ?
ਇੱਥੇ ਹੀ ਰਹਿੰਦੇ ਆ ਭੋਲਾ।
ਅੱਛਾ, ਕੀ ਹੋਇਆ ਸੀਗਾ?
ਇੱਥੇ ਜੇਸੀਬੀ ਵਾਲੇ ਆਏ, ਉਹਨਾਂ ਨੇ ਇਹਨਾਂ ਨੇ ਆ ਪੱਟਿਆ ਆ ਕੇ ਸਾਨੂੰ ਧਮਕਾ ਗਏ ਤੇ ਸਾਰੇ ਹੀ।
ਅੱਛਾ ਜੀ।
ਸਾਨ ਅਸੀਂ ਇੱਥੇ ਖੜੇ ਆਏ ਆ, ਪੁਲਿਸ ਵਾਲੇ ਨੇ ਕਿਹਾ ਵੀ ਚਲੋ ਇੱਥੋਂ।
ਇਹ ਕਦੋਂ ਦਾ ਮੈਟਰ ਹੈ ਇਹ? ਹੁਣ ਹੁਣ ਕਿੰਨੀ ਟਾਈਮ ਪਹਿਲਾਂ ਆਏ ਸੀ? ਅੱਧਾ ਘੰਟਾ ਹੋ ਗਿਆ। ਅੱਛਾ, ਤੇ ਮਤਲਬ ਇਹ ਸਿਰਫ ਆਹੀ ਚੀਜ਼ ਫਾੜਿਆ ਵਾ ਜਾਂ ਹੋਰ ਵੀ ਕੋਈ ਨੁਕਸਾਨ ਵਗੈਰਾ ਕੀਤਾ?
ਨਹੀਂ, ਇਹੋ ਹੀ ਕੀਤਾ।
ਕਿੰਨੇ ਕ ਬੰਦੇ ਆਏ ਸੀਗੇ, ਕੁਝ ਪਤਾ ਲੱਗਿਆ ਸੀ?
ਨਹੀਂ, ਸਾਨੂੰ ਕੁਝ ਨਹੀਂ ਦੱਸਿਆ ਉਹਨਾਂ। ਅਸੀਂ ਲਾਗੇ ਆਈਏ ਨਾ, ਸਾਨੂੰ ਭਜਾ ਦਿੰਦੇ ਸੀ।
ਅੱਛਾ ਜੀ। ਅੱਛਾ ਜੀ।
ਪਲਾਸਟਿਕ ਦੀ ਸੀਗੀ ਜੀ, ਉਹ ਨਾਲ ਉਹ ਛਿੱਲੀ ਗਈ ਜੀ।
ਅੱਛਾ ਜੀ।
ਹਾਂ, ਸਾਨੂੰ ਭਜਾ ਦਿੰਦੇ ਸੀ ਤੇ ਸਾਨੂੰ ਆ ਕੇ ਧਮਕੀਆਂ ਦੇਈ ਜਾਂਦੇ, ਜਿਨ੍ਹਾਂ ਨੇ ਕੱਲ ਗੋਲੀ ਚਲਾਈ ਹੈ।
ਠੀਕ ਹੈ। ਅੱਛਾ ਜੀ।
ਜਵਾਕਾਂ ਨੂੰ ਡਰਾਈ ਜਾਂਦੇ ਆ ਕੇ, ਸਾਨੂੰ ਡਰਾਈ ਜਾਂਦੇ ਆ, ਪੱਟ ਕੇ ਚੱਲ ਗਏ ਆ। ਜੇ ਅਸੀਂ ਇੱਥੇ ਆਏ ਆ ਤੇ ਤਾਂ ਹੋ ਗਏ ਆ।
ਅੱਛਾ ਜੀ।
ਨਹੀਂ, ਤੁਸੀਂ ਇੱਥੇ ਕੀ ਕਰਨ ਆਏ ਸੀਗੇ?
ਅਸੀਂ ਦੇਖਣ ਆਏ ਆ ਵੀ ਬਾਹਰ ਕੌਣ ਆਇਆ।
ਅੱਛਾ, ਇੱਥੇ ਮਤਲਬ ਕੋਈ ਹੰਗਾਮਾ ਹੋਇਆ ਸੀ?
ਹਾਂ। ਹਾਂ।
ਕਿਹਦੇ ਵੱਲੋਂ?
ਉਹਨਾਂ ਵੱਲੋਂ ਹੀ।
ਕੀ ਕੀਤਾ ਕੀ ਕੀਤਾ ਹੁਣ ਅੱਜ ਕੀ ਕੀਤਾ ਗਿਆ?
ਹੁਣ ਆਹ ਦੇਖ, ਪੱਟ ਕੇ ਚੱਲ ਗਏ, ਜੇਸੀਬੀ ਸਾਡੀ ਲੈ ਗਏ ਆ।
ਅੱਛਾ, ਤੁਹਾਡੀ ਜੇਸੀਬੀ ਲੈ ਗਏ?
ਨਹੀਂ, ਕਿਸੇ ਦੀ ਦੀ ਸੀ, ਇੱਥੇ ਲਾਈ ਹੋਈ ਹੈ।
ਅੱਛਾ ਜੀ।
ਉਹਨੂੰ ਲੈ ਗਏ ਧੱਕੇ ਨਾਲ ਹੀ।
ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਅੰਦਰ ਰਹਿੰਦੇ ਆ।
ਇਹਦੇ ਅੰਦਰ ਰਹਿੰਦੇ ਹੋ?
ਹਾਂਜੀ।
ਅੱਛਾ, ਕੀ- ਕਿਰਾਏ ਤੇ ਰਹਿੰਦੇ ਹੋ?
ਨਹੀਂ, ਆਪਣਾ ਮਕਾਨ ਹੈ ਭਾਜੀ।
ਅੱਛਾ ਜੀ, ਆਪਣਾ ਤੁਹਾਡਾ ਜੀ। ਅੱਛਾ।
ਆਪਣਾ। ਸਾਨੂੰ ਇੱਥੇ ਪਰੇਸ਼ਾਨ ਕਰੀ ਜਾਂਦੇ ਆ। ਜੇ ਅਸੀਂ ਦੁਕਾਨ ਖੋਲੀ, ਉੱਥੇ ਚੱਲ ਜਾਂਦੇ ਆ।
ਹੂੰ ਤੇ ਹੋਇਆ ਕੀ ਆ?
ਸਾਨੂੰ ਕੰਮ ਵੀ ਨਹੀਂ ਕਰਨ ਦਿੰਦੇ ਇੱਥੇ।
ਹੋਇਆ ਕੀ ਸੀਗਾ ਅਸਲ 'ਚ?
ਗੋਲੀਆਂ ਚਲਾਈਆਂ ਉਹਨਾਂ ਨੇ ਨਾਲੇ।
ਕਦੋਂ?
ਪਰਸੋਂ।
ਪਰਸੋਂ ਚਲਾਈਆਂ ਸੀ?
ਹਾਂ, ਇੱਕ ਵਜੇ।
ਅੱਛਾ, ਤੇ ਅੱਜ ਕੋਈ ਇਦਾਂ ਦੀ ਇਦਾਂ ਦਾ ਮੈਟਰ ਹੋਇਆ ਅੱਜ ਅੱਜ?
ਕੱਲ ਵੀ ਬੰਦਾ ਸਾਡੇ ਲੈ ਗਏ ਫੜ ਕੇ।
ਅੱਛਾ,
ਅੱਜ ਵੀ ਲੈ ਗਏ ਬੰਦੇ ਫੜ ਕੇ।
ਅੱਛਾ ਜੀ।
ਆ ਨਾਲੇ ਆ ਪੱਟ ਕੇ ਗਏ, ਦੇਖੋ ਹੁਣੇ ਹੁਣ ਗਏ ਪੱਟ ਕੇ ਜੇ।
ਅੱਛਾ, ਇਹ ਕਿਸ ਚੀਜ਼ ਤੋਂ ਫਟਿਆ ਵਾ?
ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ, ਸਾਨੂੰ ਕੀ ਪਤਾ ਕਿਉਂ ਪਟਿਆ ਉਹਨਾਂ ਨੇ।
ਸੀਸੀਟੀਵੀ ਕੈਮਰਾ ਲੱਗਿਆ ਹੋਇਆ ਉਹਦੇ ਵਿੱਚ? ਆਇਆ ਆਇਆ ਉਹਦੇ ਵਿੱਚ?
ਹਾਂ। ਹਾਂ, ਦੇਖੋ ਇਹਦੇ ਵਿੱਚ।
ਅੱਛਾ, ਤੁਸੀਂ ਸਾਰੇ ਜਣੇ ਇੱਥੇ ਹੀ ਰਹਿੰਦੇ ਹੋ?
ਹੈਂ?
ਕੰਪਲੇਂਟ ਕਿੱਦਾਂ ਕੀਤੀ? ਕੰਪਲੇਂਟ ਕੀਤੀ ਥਾਣੇ? ਪੁਲਿਸ ਆਈ ਮੌਕੇ ਤੇ ਜਿਹੜੀ?
ਸੁਣਦਾ ਹੀ ਨਹੀਂ ਕੋਈ। ਹੁਣ ਆਈ ਹੈ।
ਅੱਛਾ।
ਹੁਣ ਆਏ ਹੈ, ਹੁਣ ਆਏ ਹੈ ਭਾਈ ਜੀ।
ਅੱਛਾ, ਇਨਵੈਸਟੀਗੇਸ਼ਨ ਕਰ ਰਹੇ ਹੈ?
ਹਾਂਜੀ।
ਅੱਛਾ, ਠੀਕ ਹੈ ਜੀ।
ਹੁਣ ਆਏ ਹੈ।
ਨਹੀਂ, ਹੁਣ ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਕੀ ਕਹਿੰਦੀ ਹੈ ਪੁਲਿਸ?
ਤੇ ਹੁਣ ਮੌਕੇ ਤੇ ਪਹੁੰਚੀ ਹੈ, ਬਾਅਦ ਚਲੇ ਜਾਣਾ ਇਹਨਾਂ ਨੇ ਆਪਣਾ ਕੰਮ ਕਰ।
ਕਿੰਨੀ ਟਾਈਮ ਬਾਅਦ ਪੁਲਿਸ ਪਹੁੰ- ਮੌਕੇ ਤੇ ਆਈ ਸੀ?
ਹੁਣ ਅੱਧੇ ਘੰਟੇ ਬਾਅਦ ਆਈ ਹੈ।
ਅੱਛਾ, ਅੱਧੇ ਘੰਟੇ ਬਾਅਦ ਆਈ ਹੈ।
ਹਾਂ।
ਤੇ ਉਹ ਕਿੰਨੇ ਕੁ ਬੰਦੇ ਸੀਗੇ ਕਿ ਜੇਸੀਬੀ ਕਿੱਥੇ ਕਰਕੇ ਲਾਈ ਸੀ, ਕੋਈ ਦੇਖਿਆ?
ਆ ਇੱਥੇ ਲਾਈ ਸੀ, ਆਹ ਦੇਖੋ ਇੱਥੇ ਲਾਈ।
ਬਦਮਾਸ਼ ਸੀ ਨਾਲ ਦੋ।
ਉਹ ਤਾਂ ਬਦਮਾਸ਼ ਹੈ, ਸਾਨੂੰ ਮਾਰ ਦੇਣਗੇ।
ਸਾਨੂੰ ਗੋਲੀਆਂ ਮਾਰ ਜਨਾਨੀਆਂ
ਆਹ ਲੈ ਜੇਸੀਬੀ ਲੱਗੀ ਹੋਈ ਆ ਹੁਣ।
ਤੇ ਨਹੀਂ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ, ਤੁਸੀਂ ਇੱਥੇ ਜੇਸੀਬੀ ਕਿਉਂ ਲਾਈ ਹੈ?
ਕਹਿੰਦੇ ਇੱਧਰ ਚਲੋ।
ਅੱਛਾ।
ਸਿੱਧੇ ਚਲੋ ਕਹਿੰਦੇ।
ਪਕ- ਅੱਛਾ, ਉਹੀ ਬੰਦੇ ਸੀਗੇ ਜਿਨ੍ਹਾਂ ਨੇ?
ਨਾ ਨਾ।
ਹਾਂ।
ਉਹ ਤਾਂ ਪੁਲਿਸ ਵਾਲੇ ਨੇ ਕਿਹਾ ਸਾਨੂੰ।
ਅੱਛਾ, ਪੁਲਿਸ ਵਾਲਿਆਂ ਨੇ ਕਿਹਾ ਇੱਧਰ ਚੱਲੋ।
ਹਾਂ।
ਅੱਛਾ ਜੀ, ਪੁਲਿਸ ਵਾਲੇ ਉਹਨਾਂ ਨਾਲ ਆਏ ਸੀਗੇ?
ਹਾਂ, ਦੋ ਜਣੇ ਸੀ ਨਾਲ।
ਅੱਛਾ।
ਗੋਲੀਆਂ ਚਲਾਈਆਂ, ਉਹ ਆਏ ਸੀ ਨਾਲ।
ਅੱਛਾ, ਉਹ ਵੀ ਨਾਲ ਹੀ ਸੀਗੇ ਇਹਨਾਂ ਦੇ?
ਧਮਕੀਆਂ ਦੇ ਕੇ ਗਏ।
ਆ ਕੇ ਜਨਾਨੀਆਂ ਨੂੰ।
ਨਹੀਂ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਇੱਥੇ ਕੀ ਕਰਦੇ ਹੋ ਤੁਸੀਂ?
ਸਾਨੂੰ ਗੱਲ ਹੀ ਨਹੀਂ ਕਰਨ ਦਿੱਤੀ।
ਅੱਛਾ।
ਹਾਂ।
ਉਹਨੇ ਡੰਡਾ ਚੱਕ ਲਿਆ ਬੰਦੇ ਨੇ।
ਸਾਨੂੰ ਕਹਿੰਦਾ ਤੂੰ
ਚਲਾਈ ਨਾ, ਉਹਨੇ ਡੰਡਾ ਚੱਕਿਆ ਜਨਾਨੀਆਂ ਤੇ ਆ ਕੇ।
ਅੱਛਾ, ਕੀ ਸੀਗਾ ਸਾਰਾ ਮਤਲਬ ਜਿਹੜਾ ਪਰਿਵਾਰ ਇਹ ਅੱਜ ਬੋਲਿਆ ਕਿ ਇੱਥੇ ਇਲਜ਼ਾਮ ਲਾ ਰਿਹਾ ਕਿ ਇੱਥੇ ਜਿਹੜੇ ਸ਼ਰਾਰਤੀ ਅਨਸਰ ਖੜੇ ਸੀਗੇ, ਸਾਨੂੰ ਧਮਕੀਆਂ ਮਾਰ ਕੇ ਗਏ ਨੇ?
ਇਹ ਦੇਖੋ ਜੀ, ਗੱਡੀ ਖੜੀ ਸੀ ਇੱਥੇ ਜੇਸੀਬੀ, ਉਹ ਸਾਈਡ ਤੇ ਨਿਕਲਣ ਲੱਗੀ, ਉਹਦੇ ਝਰੀਟ ਵੱਜ ਗਈ ਆ।
ਅੱਛਾ ਜੀ।
ਹੋਰ ਬਾਕੀ ਅਸੀਂ ਇਹਦੀਆਂ ਫੋਟੋਆਂ ਤਾਂ ਭੇਜ ਦਿੱਤੀਆਂ ਅਫਸਰਾਂ ਨੂੰ, ਬਾਕੀ ਕੈਮਰੇ ਲੱਗੇ ਹੋਏ ਨੇ, ਜੋ ਕੈਮਰੇ ਦੇ ਵਿੱਚ ਦੇਖਾਂਗੇ, ਜੋ ਕੈਮਰੇ ਦੇ ਵਿੱਚ ਹੋਇਆ ਫਿਰ ਉਸ ਹਿਸਾਬ ਨਾਲ ਵੀ ਅਸੀਂ ਜਿਹੜੀ ਕਾਰਵਾਈ ਆ ਉਹ ਅਮਲ ਵਿੱਚ ਲਿਆਵਾਂਗੇ।
ਸਰ, ਕਿੰਨਾ ਜੇਸੀਬੀ ਆ, ਕੁਝ ਪਤਾ ਲੱਗਿਆ ਸੀ ਜਿਹੜਾ ਦੀਵਾਰ ਦੇ ਵਿੱਚ ਇਹਦਾ ਟੱਚ ਹੋ ਕੇ ਗਈ ਸੀ?
ਇਹ ਆਮ ਜਿਹੜੇ ਅ, ਘਰੇਲੂ ਕੰਮਕਾਰ ਵਾਲੀਆਂ ਨੇ ਜਾਂ ਆਪਣੇ ਵਰਕ ਕਰਦੀਆਂ ਨੇ, ਉਹੀ ਜੇਸੀਬੀ ਸੀ।
ਅੱਛਾ, ਉਹਨਾਂ ਨੂੰ ਕੋਈ ਤੁਸੀਂ ਗੱਲ ਨਹੀਂ ਕੀਤੀ, ਤੁਸੀਂ ਇੱਦਾਂ ਦੀਵਾਰ ਦੇ ਨਾਲ ਲਾਏ ਹੋ, ਕੀ ਗੱਲ ਸੀਗੀ, ਤੁਸੀਂ ਦੀਵਾਰ ਦੇ ਨਾਲ ਲਾ ਕੇ ਖੜੇ ਹੋ?
ਮੇਰੇ ਤੋਂ ਪਹਿਲਾਂ ਜੇਸੀਬੀ ਵਾਲੇ ਚਲੇ ਗਏ ਸੀਗੇ।
ਆਗੇ ਭਾਜੀ। ਅੱਛਾ, ਤੇ ਪਰਿਵਾਰ ਨੂੰ ਹੁਣ ਕਿੱਦਾਂ ਦਾ ਇਨਸਾਫ ਦਿੱਤਾ ਜਾਊ? ਕਿਉਂਕਿ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਸਰ।